ਮਾਰਚ ਨੂੰ ਸਾਡਾ ਉੱਥੇ ਮੋਰਚਾ ਖੇੜਿਆ ਗਿਆ, ਉੱਥੇ ਸਾਡੀਆਂ ਟਰਾਲੀਆਂ ਸੀਗੀਆਂ। ਉਹ 'ਚ ਇੱਕ ਟਰਾਲੀ ਮਤਲਬ ਸਾਡੀ ਜਦੋਂ ਅਸੀਂ 23 ਤੇ 22 ਤਰੀਕ ਨੂੰ ਅਸੀਂ ਲੈਣ ਗਏ ਟਰਾਲੀ, ਸਾਡੀ ਟਰਾਲੀ ਇੱਕ ਮਿਸਿੰਗ ਸੀਗੀ। ਉਦੋਂ ਇੱਕ ਸਾਡੇ ਮਤਲਬ ਮੋਗੇ ਜ਼ਿਲ੍ਹੇ ਦੀ ਉੱਥੇ ਟੀਮ ਗਈ, ਉਹਨੇ ਸਾਨੂੰ ਟਰਾਲੀਆਂ ਸਾਰੀਆਂ ਸਾਡੀ ਵੀਡੀਓ ਬਣਾ ਕੇ ਭੇਜਤੀ ਵੀ ਐਂ ਕਰਕੇ ਆਪਣੀ ਟਰਾਲੀ ਉੱਥੇ ਖੜ੍ਹੀਆਂ, ਕਿਉਂਕਿ ਸਾਡੇ ਉਹਦੇ 'ਤੇ ਪੋਸਟਰ ਲੱਗੇ ਸੀ, ਸਾਡਾ ਮਤਲਬ ਕਵਰ ਸੀ ਸਾਰੇ ਪਾਸੇ। ਜਦੋਂ ਅਸੀਂ 22 ਤਰੀਕ ਨੂੰ ਟਰਾਲੀ ਲੈਣ ਗਏ, ਬਾਕੀ ਟਰਾਲੀ ਸਾਨੂੰ ਮਿਲ ਗਈਆਂ। ਇੱਕ ਟਰਾਲੀ ਉਹਦੇ ਵਿੱਚ ਸਾਡੀ ਫਰਿੱਜ ਸੀ, ਕੂਲਰ ਸੀਗੇ, ਦੋ ਪੱਖੇ ਸੀਗੇ, ਇੱਕ ਵਾਸ਼ਿੰਗ ਮਸ਼ੀਨ ਸੀ, ਉਹ ਸਾਡੀ ਗਾਇਬ ਹੋ ਗਈ। ਅਸੀਂ ਉੱਥੇ ਮਤਲਬ ਜਦੋਂ ਭਾਲੀ, ਸਾਨੂੰ ਟਰਾਲੀ ਥਿਆਈ ਨਾ। ਉੱਥੇ ਜਿਹੜੇ ਪੁਲਿਸ ਮੁਲਾਜ਼ਮ ਸੀਗੇ, ਉਹਨਾਂ ਨੇ ਮਤਲਬ ਉਹ ਉਹਦੀ ਵੀਡੀਓਗ੍ਰਾਫੀ ਕਰ ਰਹੇ ਸੀਗੇ। ਅਸੀਂ ਉਦੋਂ ਦੀ ਵੀਡੀਓ ਚੈੱਕ ਕਰੀ, ਸਾਨੂੰ ਟਰਾਲੀ ਥਿਆਈ ਨਾ। ਤਾਂ ਉਹ ਸਾਨੂੰ SHO ਸਾਹਿਬ ਕਹਿੰਦੇ, ਯਾਰ ਤੁਸੀਂ ਐਂ ਕਰੋ ਵੀ ਇਹ ਟਰਾਲੀ ਤੁਸੀਂ ਨਾਲ ਇੱਕ ਸ਼ਤਰਾਣਾ ਟੋਲ ਪਲਾਜ਼ਾ ਪੈਂਦਾ ਹੈ, ਤੁਸੀਂ ਉੱਥੇ ਚੈੱਕ ਕਰੋ। ਜਦੋਂ ਅਸੀਂ ਉੱਥੇ 11 ਤੋਂ ਜਾ ਕੇ 7, 7:30 ਵਜੇ ਤੱਕ ਉੱਥੇ ਚੈੱਕ ਕਰਿਆ, ਸਾਨੂੰ ਇੱਕ ਉੱਥੇ ਇੱਕ ਥਾਂ ਮਤਲਬ 5 ਵੱਜ ਕੇ 29 ਮਿੰਟਾਂ 'ਤੇ ਇੱਕ ਪਿਕਅਪ ਮਗਰ ਟਰਾਲੀ ਜਾਂਦੀ ਦਿਸੀ। ਅਸੀਂ ਉਹਦਾ ਜਦੋਂ ਵਿਜ਼ੂਅਲ ਕਢਾਇਆ, ਉਹ ਟਰਾਲੀ ਸਾਡੀ ਸੀਗੀ। ਤੇ ਟਰਾਲੀ ਦੇ ਉੱਤੇ ਉਹ ਮਤਲਬ ਜਿਹੜੀ ਪਿਕਅਪ ਸੀ, ਉਹਦੇ 'ਤੇ ਡਰਾਈਵਰ ਦਾ ਨੰਬਰ ਲਿਖਿਆ ਸੀ। ਅਸੀਂ ਉਹ ਨੰਬਰ ਨੋਟ ਕਰਕੇ ਉਹ ਡਰਾਈਵਰ ਨਾਲ ਗੱਲ ਕਰੀ ਜਦੋਂ ਵੀ ਆ ਯਾਰ ਟਰਾਲੀ ਤੂੰ ਲੈ ਗਿਆ, ਕਿੱਥੇ ਲੈ ਗਿਆ? ਉਹ ਕਹਿੰਦਾ ਵੀ ਐਂ ਕਰਕੇ ਤੇ ਫਲਾਣਾ ਪਿੰਡ ਹੈਗਾ, ਤੂਤਾ ਪਿੰਡ ਹੈ ਸ਼ਾਇਦ, ਵੀ ਉਹ ਉੱਥੇ ਮਤਲਬ ਟਰਾਲੀ ਉਹਦੇ ਘਰੇ ਛੱਡ ਕੇ ਆਏ। ਉਹਨੇ ਸਾਨੂੰ ਉਹ ਬੰਦੇ ਦਾ ਨੰਬਰ ਦੇ ਦਿੱਤਾ। ਉਹ ਨੰਬਰ ਦੇ ਦਿੱਤਾ, ਜਦੋਂ ਅਸੀਂ ਉਹ ਨੰਬਰ 'ਤੇ ਗੱਲ ਕਰੀ, ਪਹਿਲਾਂ ਤਾਂ ਬੰਦਾ ਮੁੱਕਰ ਗਿਆ, ਆਂਹਦਾ ਜੀ ਮੈਂ ਤਾਂ ਟਰਾਲੀ ਲੈ ਕੇ ਨਹੀਂ ਆਇਆ। ਫਿਰ ਅਸੀਂ ਉਹਨੂੰ ਕਿਹਾ, ਯਾਰ ਸਾਡੇ ਕੋਲ ਤੇਰੀ ਵੀਡੀਓ ਹੈਗੀ ਹੈ, ਅਸੀਂ ਤੂੰ ਐਂ ਕਰਕੇ ਤੂੰ ਫਲਾਣੀ ਗੱਡੀ ਮਗਰ ਲੈ ਕੇ ਆਇਆ, ਸਾਨੂੰ ਉਹਨੇ ਨੰਬਰ ਦਿੱਤਾ। ਫਿਰ ਉਹ ਸਾਨੂੰ ਕਹਿੰਦਾ ਜੀ ਤੁਸੀਂ ਐਂ ਕਰੋ, ਟਰਾਲੀ ਤਾਂ ਅਸੀਂ ਲਿਆਏ ਹਾਂ, ਇਹ ਟਰਾਲੀ ਤਾਂ ਤੁਸੀਂ ਐਂ ਕਰੋ, ਇੱਥੋਂ ਟਰਾਲੀ ਕੋਈ ਹੋਰ ਪਾ ਕੇ ਲਿਆਓ, ਉਹ ਛੱਡ ਦਿਓ ਤੇ ਇਹ ਟਰਾਲੀ ਤੁਹਾਡੀ ਤੇ ਲੈ ਜਾਓ।
ਫਿਰ ਉਹ ਟਰਾਲੀ ਤੁਹਾਡੀ ਮਿਲੀ ਕਿੱਥੋਂ ਜੀ?
ਉਹ ਜਦੋਂ ਪਿਕਅਪ ਵਾਲੇ ਨੇ ਜੀ ਸਾਨੂੰ ਨੰਬਰ ਦਿੱਤਾ ਬੰਦੇ ਦਾ, ਉਹ ਜਿਹੜਾ ਮੁੰਡਾ ਸੀ ਉਹ ਉੱਥੋਂ ਦਾ ਕੋਈ ਬਲਾਕ ਪ੍ਰਧਾਨ ਸੀਗਾ, ਉਹਦਾ ਬੇਟਾ ਸੀਗਾ। ਉਹ ਫਿਰ ਮੈਨੂੰ ਕਹਿੰਦਾ ਜੀ ਮੈਂ ਤਾਂ ਬਲਾਕ ਪ੍ਰਧਾਨ ਦਾ ਬੇਟਾ ਹਾਂ ਤੇ ਤੁਸੀਂ ਇੱਥੋਂ ਟਰਾਲੀ ਕੋਈ ਹੋਰ ਪਾ ਕੇ ਲਿਆਓ ਤੇ ਛੱਡ ਜਾਓ ਤੇ ਮੈਨੂੰ ਦੇ ਦਿਓ। ਉਹਦਾ ਸ਼ਾਇਦ ਨਾਮ ਮੋਹਨ ਸਿੰਘ ਸੀਗਾ ਮੈਨੂੰ ਲੱਗਦਾ। ਤਾਂ ਉਹਨੇ ਫਿਰ ਜਦੋਂ ਅਸੀਂ SHO ਨੇ ਗੱਲ ਕਰੀ ਤਾਂ ਉਹਨੇ ਸਾਨੂੰ ਇੱਕ ਨੰਬਰ ਦੇ ਦਿੱਤਾ ਵੀ ਸਾਡਾ ਜ਼ਿਲ੍ਹਾ ਪ੍ਰਧਾਨ ਉੱਥੇ ਹੈ, ਉਹ ਪਰਮਜੀਤ ਸਿੰਘ ਸੀਗਾ ਕੋਈ। ਅਸੀਂ ਉਹਨੂੰ ਮਿਲੇ ਜਾ ਕੇ, ਉਹ ਸਾਨੂੰ ਕਹਿੰਦਾ ਯਾਰ ਐਂ ਕਰਕੇ ਤੇ ਉਹ ਬੰਦਾ ਤਾਂ ਵਧੀਆ, ਕੋਈ ਗੱਲ ਨਹੀਂ, ਤੁਹਾਨੂੰ ਟਰਾਲੀ ਅਸੀਂ ਦਵਾ ਦਿੰਦੇ ਹਾਂ। ਉਹ ਫਿਰ ਅਸੀਂ 3-4 ਦਿਨ ਮਤਲਬ ਜੱਦੋ-ਜਹਿਦ ਤੋਂ ਬਾਅਦ ਫਿਰ ਨਾ ਅੱਗੇ ਐਂ ਕਰਕੇ ਤੇ ਪੁਲਿਸ ਪਰਚਾ ਦਰਜ ਕਰਾਉਣੇ ਆ, ਫਿਰ ਉਹ ਸਾਡੀ ਟਰਾਲੀ ਛੱਡ ਕੇ ਗਏ। ਉਹ ਸਮਾਨ ਜਿਹੜਾ ਸੀ ਉਹ ਸਮਾਨ ਰੱਖ ਗਿਆ ਆਪਦਾ, ਟਰਾਲੀ ਸਾਨੂੰ ਮਿਲ ਗਈ।